ਮੇਰਾ ਨਾਮ ਅਮਨਜੀਤ ਕੌਰ ਹੈ ਮੈਂ ਪਿੰਡ ਕੁੰਜਰ ਦੀ ਰਹਿਣ ਵਾਲੀ ਆ ਮੈਂ ਇੱਕ ਪਿੱਛੇ ਪਿੱਛੇ ਮਤਲਬ ਮੇਰਾ ਪਸ਼ੁਕੜ ਜਿਹੜਾ ਵਾ ਬਹੁਤ ਹੀ ਵਧੀਆ ਇੰਟੈਲੀਜੈਂਟ ਆ ਕਿਉਂਕਿ ਸਾਡਾ ਪਰਿਵਾਰ ਪਿੱਛੇ ਵੀ ਗਰੀਬਾਂ ਦੀ ਮਦਦ ਕਰਦਾ ਸੀ ਲੋੜਵੰਦ ਦੀ ਸਾਰੀ ਮਦਦ ਕਰਦੇ ਸਨ ਇਸ ਕਰਕੇ ਮੇਰੇ ਵੀ ਦਿਲ ਵਿੱਚ ਇਹੋ ਹੀ ਵਿਸ਼ਵਾਸ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਇਹੋ ਹੀ ਸਿਖਾਵਾਂ ਕਿ ਮੇਰੇ ਬੱਚੇ ਵੱਧ ਚੜ ਕੇ ਹਰ ਲੋੜਵੰਦ ਦੀ ਸੇਵਾ ਕਰਨ ਤੇ ਆਪਣਾ ਹਰ ਇੱਕ ਕਦਮ ਅੱਗੇ ਵਧਾਉਣ ਤੇ ਸਮਾਜ ਸੇਵਾ ਜੋ ਵੀ ਆ ਅਸੀਂ ਕਾ ਮਤਲਬੀ ਕਰਦੇ ਰਹੀਏ ਦੋਵੇਂ ਜੀ ਅਸੀਂ ਕਰਦੇ ਰਹੀਏ ਅਸੀਂ ਰੱਬ ਦੇ ਨਾਲ ਜੁੜੇ ਹੋਏ ਹਾਂ ਇਸ ਕਰਕੇ ਸਾਨੂੰ ਰੱਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਆ ਤੇ ਜੋ ਵੀ ਅਸੀਂ ਕਰਾਂਗੇ ਅਸੀਂ ਸੱਚੇ ਦਿਲ ਦੇ ਨਾਲ ਹਰ ਇੱਕ ਦੀ ਮਦਦ ਕਰਦੇ ਆ ਤੇ ਕਰਦੇ ਆਵਾਂਗੇ ਮੈਨੂੰ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਆ ਅਸੀਂ ਤੇ ਮਾਪਿਓ ਇਹੋ ਹੀ ਸਿੱਖਿਆ ਦਿੰਨੇ ਆ ਕਿ ਬੱਚਿਓ ਹਰ ਤਰ੍ਹਾਂ ਦੀ ਹਰ ਇੱਕ ਦੀ ਗਰੀਬ ਲੋਡ ਮੰਦੀ ਤੁਸੀਂ ਮਦਦ ਕਰਿਓ ਤੇ ਮੈਂ ਤੇ ਕੰਬਲ ਲੈਣ ਗਈ ਸਾਂ ਮੈਂ ਤੇ ਉੱਥੇ ਵੀ ਦੁਕਾਨ ਦੇ ਉੱਤੇ ਸੁੱਟ ਦਿੱਤੇ ਸੀ ਕੰਬਲ ਪਿਸ਼ਾ ਨੂੰ ਵਾਪਸ ਆ ਗਈ ਕਿਉਂ ਮੈਂ ਮਾੜੇ ਕੰਬਲ ਨਹੀਂ ਖਰੀਦਣੀ ਕਿਉਂਕਿ ਜਿਸ ਨੂੰ ਵੀ ਕੰਬਲ ਦਵਾਂਗੇ ਕੋਈ ਯਾਦ ਰੱਖੇ ਵੀ ਠੀਕ ਆ ਪਿੰਡ ਦੇ ਚ ਪਿੰਡ ਕੁੰਜਰਾ ਦੇ ਚ ਕੰਬਲ ਵੰਡੇ ਸੀ ਤੇ ਇਸ ਕਰਕੇ ਅੱਗੇ ਤੋਂ ਵੀ ਸਾਡੇ ਘਰ ਵਿੱਚ ਆਉਂਦੇ ਰਹਿਣ ਤੇ ਅਸੀਂ ਹਰ ਇੱਕ ਦੀ ਸੇਵਾ ਕਰਦੇ ਰਹੀਏ ਸਾਨੂੰ ਮੇਰਾ ਨਾਂ ਜੀ ਮਨੋਰ ਸਿੰਘ ਪਿੰਡ ਕੁੰਜਰ ਦਾ ਰਹਿਣ ਵਾਲਾ ਹਾਂ ਸਾਡੇ ਦੋ ਬੇਟੇ ਆ ਦੋ ਐਨਆਰਆਈ ਨੇ ਵੱਡਾ ਮੇਧਰ ਸਿੰਘ ਕਾਹਲੋ ਜੋਕੇ ਛੋਟਾ ਕੈਪਨ ਸਿੰਘ ਆਸਟ੍ਰੇਲੀਆ ਤੇ ਉਹਨਾਂ ਦੇ ਪਰਾਲੇ ਨਾਲ ਅਸੀਂ ਹੀ ਦੀਵਾ ਦੇ ਲੋੜਵੰਦਾਂ ਦੀ ਮਦਦ ਕੀਤੀ ਆ ਕੰਪਲ ਲੈ ਆ ਕੇ ਵੰਡੇ ਆ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਸਰ ਮੇਰਾ ਨਾਮ ਸੁਖਵੰਤਿਆ ਤੇ ਮੈਂ ਕੁੰਜਰਪਿੰਡ ਦਾ ਰਿਆਣ ਵਾਲਾ ਆ ਤੇ ਸਾਡੇ ਅੰਕਲ ਸਰਦਾਰ ਮਨੋਹਰ ਸਿੰਘ ਜੀ ਤੇ ਸਾਡੀ ਆਂਟੀ ਮਨਜੀਤ ਕੌਰ ਜੀ ਤੇ ਇਹਨਾਂ ਦੇ ਸੁਪੁੱਤਰ ਸਰਦਾਰ ਮੇਜਰ ਸਿੰਘ ਜੀ ਯੂਕੇ ਤੋਂ ਤੇ ਸਰਦਾਰ ਕੈਪਟਨ ਸਿੰਘ ਆਸਟ੍ਰੇਲੀਆ ਤੋਂ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਮੇਜਰ ਸਿੰਘ ਦੇ ਜਸਰਾਜ ਸਿੰਘ ਤੇ ਜਵਰਾਜ ਸਿੰਘ ਤੇ ਉਹਨਾਂ ਦੀ ਮਿਹਨਤ ਸਦਕਾ ਇਹ ਲੋੜਵੰਦ ਪਰਿਵਾਰਾਂ ਨੂੰ ਇੱਕ ਕੰਬਲ ਵੰਡੇ ਗਏ ਨੇ ਤੇ ਮੈਂ ਆਸ ਕਰਦਾ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਸੇ ਤਰ੍ਹਾਂ ਹੀ ਇਹ ਆਪਣੀ ਸੇਵਾ ਨਿਭਾਉਂਦੇ ਰਹਿਣ ਸਰ ਲਗਭਗ 100 ਤੋਂ 150 ਲੋਕਾਂ ਨੂੰ ਕੰਬਲ ਵੰਡੇ ਨੇ ਲੋੜਵੰਦ ਲੋਕਾਂ ਨੂੰ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤਾਂ ਹੋਰ ਵੀ ਅੱਗੇ ਵੱਧ ਤੋਂ ਵੱਧ ਇਹ ਸੇਵਾ ਕਰ ਸਕਣ।